ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰਿ ਸੰਗਤ ਜੀਓ, 27 ਵਿਸਾਖ ਦਾ ਦਿਨ ਬੀਰੋਵਾਲ ਮਨਾ ਰਹੇ ਹਾਂ। ਤੇ ਜੋ ਲੇਖ ਦਾਸ ਪੜ੍ਹੇਗਾ, 14 ਨੰਬਰ ਗ੍ਰੰਥ ਤੇ ਦੇ ਵਿੱਚ ਲੇਖ ਦਿੱਤਾ ਹੈ। ਆਪਣੇ ਮਹਾਰਾਜ ਦਾ ਸਰੂਪ ਲੱਗਾ ਹੈ। ਪਾਤਸ਼ਾਹ ਜੀ ਰਜਿੰਦਰ ਪ੍ਰਸਾਦ ਜੀ ਨੂੰ ਪੰਜ ਚੀਜ਼ਾਂ ਭੇਟ ਕੀਤੀਆਂ ਸਨ, ਉਹਨਾਂ ਬਾਰੇ ਦੱਸਦੇ ਹਨ। ਰਜਿੰਦਰ ਪ੍ਰਸਾਦ ਨੂੰ ਪਹਿਲਾਂ ਨਿਸ਼ਾਨ ਸਾਹਿਬ ਇੱਕ ਭੇਟ ਕੀਤਾ ਗਿਆ, ਦੂਸਰਾ ਮੁਕਟ, ਤੀਸਰਾ ਚੰਨ ਜੋੜਾ, ਚੌਥਾ ਸ਼ਬਦ ਛੜੀ ਤੇ ਪੰਜ ਤਲਵਾਰ, ਨੰਗੀ ਤਲਵਾਰ, ਜਿਹਦੇ ਉੱਤੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਜੈਕਾਰਾ ਲਿਖਿਆ ਹੋਇਆ ਸੀ। ਇਹਦਾ ਕੋਈ ਮਹੱਤਵ ਸੀ ਜਿਹੜੀ ਨੰਗੀ ਕਿਰਪਾਨ ਰਜਿੰਦਰ ਪ੍ਰਸਾਦ ਜੀ ਨੂੰ ਭੇਟ ਕੀਤੀ ਔਰ ਮਹਾਰਾਜ ਜੀ ਨੇ ਉਹ ਰਜਿੰਦਰ ਪ੍ਰਸਾਦ ਨੂੰ ਤਾਕੀਦ ਵੀ ਇੱਕ ਕੀਤੀ ਸੀ। ਉਹਦੇ ਬਾਰੇ ਦੱਸਦੇ ਹਨ। 14 ਨੰਬਰ ਗ੍ਰੰਥ 677 ਤੇ ਦੱਸਦੇ ਹਨ, ਜਿਸਲੇ ਕਿਰਪਾਨ ਭੇਟ ਕੀਤੀ, ਉੱਥੇ ਜੋ ਲਿਖਤ ਦੱਸੀ ਗਈ ਹੈ, ਹਰ ਹਿੱਸਾ ਪਾਏ ਭਾਰਤ ਖੰਡ। ਪ੍ਰਵੇਸ਼ੀ ਜੀ ਨੇ ਉਦੋਂ ਹਰ ਹਿੱਸਾ ਪਾਏ ਭਾਰਤ ਖੰਡ, ਭਾਵੀ ਆਪ ਜਣਾਈ ਆ। ਆਉਣ ਵਾਲੇ ਸਮੇਂ ਵਾਸਤੇ ਦੱਸਿਆ, ਭਾਵੀ ਆਪ ਜਣਾਈ ਆ। 2018 ਬਿਕਰਮੀ ਪਹਿਲੀ ਚੇਤ, ਰਾਸ਼ਟਰਪਤ ਦੇ ਕੇ ਆਇਆ ਇੱਕ ਚੰਡ। ਕਿੰਨੀ ਤਰੀਕ ਨੂੰ ਦੇ ਕੇ ਆਇਆ? 2018 ਬਿਕਰਮੀ। 2018 ਬਿਕਰਮੀ ਪਹਿਲੀ ਚੇਤ, ਰਾਸ਼ਟਰਪਤ ਦੇ ਕੇ ਆਇਆ ਇੱਕ ਚੰਡ, ਪ੍ਰਚੰਡ ਰੂਪ ਜਣਾਈ ਆ। ਕੀ ਦੱਸਿਆ? ਸਿਆਸਤ ਹੋਣ ਲੱਗੀ ਰੰਡ, ਸਿਆਸਤ ਹੋਣ ਲੱਗੀ ਰੰਡ, ਵਿਰਾਸਤ ਨਜ਼ਰ ਕੋਈ ਨਾ ਆਈ। ਅੱਜ ਆਪਾਂ ਜਾਣਦੇ ਆ ਪਾਰਲੀਮੈਂਟ ਹਾਊਸ ਵਿੱਚ ਕੀ ਆ, ਕੋਈ ਸਿਆਸਤ ਨਹੀਂ ਹੈਗੀ, ਕੋਈ ਸਿਆਸਤ ਦੀ ਗੱਲ ਨਹੀਂ। ਵਿਰਾਸਤ ਕੋਈ ਨਜ਼ਰ ਨਾ ਆਈ ਆ, ਅੰਤਮ ਸਭ ਦਾ ਟੁੱਟਣਾ ਘਮੰਡ। ਜਿਹੜੇ ਦੇਸ਼ਾਂ ਦੇ ਆ ਸਾਰਿਆਂ ਦਾ, ਅੰਤਮ ਸਭ ਦਾ ਟੁੱਟਣਾ ਘਮੰਡ, ਹੰਕਾਰ ਨਾ ਕੋਈ ਚਤੁਰਾਈ ਆ। ਫੇਰ ਕੀ ਕਹਿੰਦੇ ਆ ਉਹ ਰਜਿੰਦਰ ਪ੍ਰਸਾਦ ਨੂੰ? ਤੇਰੇ ਨਾਲ ਪਾ ਕੇ ਚੱਲਿਆ ਬੰਦ। ਰਜਿੰਦਰ ਪ੍ਰਸਾਦ ਨੂੰ ਕਿਹਾ, ਤੇਰੇ ਨਾਲ ਪਾ ਕੇ ਚੱਲਿਆ ਬੰਦ, ਡੋਰੀ ਇੱਕੋ ਨਾਮ ਵਧਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਭਾਰਤ ਖੰਡ ਦਇਆ ਕਮਾਈ। ਭਾਰਤ ਤੇ ਕਿਰਪਾ ਹੈ, ਪਰਮੇਸ਼ਰ ਦੀ ਕਿਰਪਾ ਹੈ, ਬਚ ਰਿਹਾ ਹੈ। ਭਾਰਤ ਖੰਡ ਦਇਆ ਕਮਾਈ ਆ, ਭਾਰਤ ਖੰਡ ਆਉਣਾ ਭਾਰ। ਦੱਸ ਕੇ ਆਇਆ ਸੀ ਵੀ ਤੇਰੇ ਉੱਤੇ ਭਾਰ ਆਉਣਾ। ਉਹ ਭਾਰ ਕਿਹੜਾ ਆ? ਜੰਗ ਦਾ। ਉਹ ਜੰਗ ਲੱਗੀ ਸੀ 1962 ਦੇ ਵਿੱਚ। ਭਾਰਤ ਖੰਡ ਆਉਣਾ ਭਾਰ, 1.5 ਸਾਲ ਪਹਿਲੇ ਦਿੱਤਾ ਜਣਾਈ ਆ। ਪਰਮੇਸ਼ਰ ਨੇ 1.5 ਸਾਲ ਪਹਿਲਾਂ ਉਹਨੂੰ ਜਾਣਕਾਰੀ ਦੇ ਦਿੱਤੀ ਸੀ ਬਈ ਸੰਭਲ ਜਾ, ਫਿਰ ਨਾ ਕਿ ਕਿਸੇ ਨੇ ਦੱਸਿਆ ਨਹੀਂ। 1.5 ਸਾਲ ਪਹਿਲੇ ਦਿੱਤਾ ਜਣਾਈ ਆ। ਫਿਰ ਕੀ ਕਹਿੰਦੇ ਹਨ? ਤੁਹਾਡੀ ਰੱਛਾ ਕਰੇ ਨਿਰੰਕਾਰ। ਵਰ ਦੇ ਕੇ ਆਏ, ਤੁਹਾਡੀ ਰੱਛਾ ਕਰੇ ਨਿਰੰਕਾਰ, ਇਸੇ ਕਰਕੇ ਨੰਗੀ ਤਲਵਾਰ ਰਿਹਾ ਫੜਾਈ ਆ। ਇਸੇ ਕਰਕੇ ਨੰਗੀ ਤਲਵਾਰ ਰਿਹਾ ਫੜਾਈ ਆ। ਫਿਰ ਅੱਗੇ ਵੀ ਜਿਹੜੀ ਗੱਲ ਅਗਲੀ ਵੀ ਕਹੀ, ਅੱਗੇ ਸੁਰਤ ਲੈਣੀ ਸੰਭਾਲ, ਇੱਥੇ ਕੰਮ ਨਹੀਂ ਮੁੱਕਣਾ।
1965 ਦਾ ਵੀ ਹੋਇਆ, 1971 ਵੀ ਹੋਇਆ, ਫਿਰ ਉਹ ਦੂਜੀ ਵੀ ਹੋਈ ਆ, ਅੱਤਵਾਦ ਦਾ ਵੀ ਚੱਲ ਰਿਹਾ, ਅੱਜ ਫੇਰ ਉਹੀ ਚੱਲਦਾ। ਇਹ ਸੰਦੇਸ਼ ਦੇ ਕੇ ਵੀ ਅੱਗੇ ਤੋਂ ਇੱਥੇ ਨਹੀਂ ਕੰਮ ਮੁੱਕਣਾ, ਇਹ ਚੱਲਣਾ ਅੱਗੇ ਵੀ। ਅੱਗੇ ਸੁਰਤ ਲੈਣੀ ਸੰਭਾਲ, ਸਾਚੀ ਸਿੱਖਿਆ ਰਿਹਾ ਜਣਾਈਆ, ਕਿਰਪਾ ਕਰੇ ਮਿਹਰਬਾਨ, ਮਿਹਰ ਨਜ਼ਰ ਉਠਾ। ਇਹ ਉਸ ਵੇਲੇ ਰਾਸ਼ਟਰਪਤੀ ਨੂੰ ਸੱਚੇ ਪਾਤਸ਼ਾਹ ਜੀ ਗਿਆਨ ਦੇ ਕੇ ਆਏ ਸੀ ਵੀ ਜਾਗ ਜਾਓ, ਅੱਗੇ ਵਾਸਤੇ ਵੀ ਅੱਖਾਂ ਨਾ ਮੀਟ ਲਿਓ, ਚੁਕੰਨੇ ਰਹੋ। ਫਿਰ ਅੱਗੇ ਦੱਸਦੇ ਆ, ਇੱਕੋ ਨਾਮ ਸੱਚ। ਕੀ ਨਾਮ? ਆਦ ਅੰਤ ਇੱਕੋ ਨਾਮ ਸੱਚ। ਆਦ ਅੰਤ ਇੱਕੋ ਨਾਮ ਸੱਚ, ਸੱਚ ਸੱਚ ਵਡਿਆਈ ਆ। ਇਹ ਕੀ ਦੱਸਦੇ ਆ? ਆਤਮ ਪਰਮਾਤਮ ਮੇਲਾ ਸੱਤ। ਆਤਮ ਪਰਮਾਤਮ ਮੇਲਾ ਸੱਤ, ਸੱਤ ਸੱਤ ਸਮਾਈਆ, ਪਾਰ ਬ੍ਰਹਮ ਨਾਤਾ ਸੱਤ। ਪਾਰ ਬ੍ਰਹਮ ਦੇ ਨਾਤਾ ਨਾਲ, ਉਹ ਨਾਤਾ ਹੀ ਉਹੀ ਸੱਤ ਹੈ। ਪਾਰ ਬ੍ਰਹਮ ਨਾਤਾ ਸੱਤ, ਸੱਤ ਸੱਤ ਵਜੇ ਵਧਾਈਆ। ਕਾਇਆ ਮੰਦਰ ਅੰਦਰ ਮਿਲੇ ਭਗਵਾਨ, ਕਾਇਆ ਮੰਦਰ ਅੰਦਰ ਮਿਲੇ ਭਗਵਾਨ। ਸੱਤ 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 ਧਾਮ ਵਿਖਾਈਆ। ਅਸਲੀ ਇਹ ਹੀ ਹੈ। ਸੱਤ ਸੱਤ ਧਾਮ ਵਿਖਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਸੱਚ ਸੱਤ ਇੱਕੋ ਰੰਗ ਰੰਗਾਈਆ। ਫਿਰ ਦੱਸਦੇ ਹਨ, ਆਤਮ ਸੱਤ, ਬ੍ਰਹਮ ਸੱਤ। ਆਤਮ ਤਾਂ ਸੱਤ ਹੈ ਹੀ ਹੈ। ਅਸੀਂ ਬ੍ਰਹਮ ਨੂੰ ਕਹਿੰਦੇ ਸੱਤ ਨਹੀਂ, ਨਾਸ਼ ਹੁੰਦਾ। ਲੇਕਿਨ ਇੱਥੇ ਕਹਿੰਦੇ ਆ, ਆਤਮ ਸੱਤ, ਬ੍ਰਹਮ ਸੱਤ, ਪਾਰ ਬ੍ਰਹਮ ਦੈ ਵਡਿਆਈ ਹੈ। ਇਸ ਨੂੰ ਵੀ ਪਾਰ ਬ੍ਰਹਮ ਵਡਿਆਈ ਦਿੱਤੀ ਹੋਈ ਹੈ, ਬ੍ਰਹਮ ਨੂੰ। ਆਤਮ ਸੱਤ, ਬ੍ਰਹਮ ਸੱਤ, ਪਾਰ ਬ੍ਰਹਮ ਦੈ ਵਡਿਆਈਆ। ਰਾਮ ਸੱਤ, ਕ੍ਰਿਸ਼ਨ ਸੱਤ, ਸਦ ਬਖਸ਼ੇ ਸੱਤ। ਸੱਤ ਸੱਤ ਵਡਿਆਈਆ। ਫਿਰ ਦੱਸਦੇ ਹਨ, ਨਾਨਕ ਸੱਤ, ਗੋਬਿੰਦ ਸੱਤ, ਸੱਤ ਪੁਰਖ ਨਿਰੰਜਨ, ਸੱਤ ਸੱਤ ਸਮਝਾਈਆ।
ਕਹਿੰਦੇ ਆ, ਸਮਝਣ ਵਾਲੀ ਗੱਲ, ਜਿਨ੍ਹਾਂ ਮਿਲੀ, ਇਹਨਾਂ ਸਾਰਿਆਂ ਨੂੰ ਕੀ ਮਿਲੀ ਸੀ? ਜਿਨ੍ਹਾਂ ਮਿਲੀ ਇੱਕ ਬ੍ਰਹਮ ਮੱਤ, ਜਿਹਨੂੰ ਬ੍ਰਹਮ ਦੀ ਮੱਤ ਮਿਲ ਜਾਵੇ, ਉਹ ਪਰਮਾਤਮਾ ਦੇ ਨਾਲ ਮਿਲ ਜਾਵੇ। ਮਿਲੀ ਇੱਕ ਬ੍ਰਹਮ ਮੱਤ, ਪਾਰ ਬ੍ਰਹਮ ਪ੍ਰਭ ਘਰ ਘਰ ਵੇਖਣ ਚਾਈਂ ਚਾਈਆਂ। ਉਹਨਾਂ ਨੂੰ ਉਹ ਦਿਸ ਰਿਹਾ ਸੀ, ਜਿਨ੍ਹਾਂ ਵਾਸਤੇ ਪਰਮੇਸ਼ਰ ਨੇ ਸੱਤ ਕਿਹਾ। ਪਾਰ ਬ੍ਰਹਮ ਪ੍ਰਭ ਘਰ ਘਰ ਵੇਖਣ ਚਾਈਂ ਚਾਈਆਂ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਵਿਖਾਵਣ ਹਾਰਾ ਸਾਚਾ ਘਰ, ਘਰ ਸੱਚ ਇੱਕ ਸੁਹਾਈਆ। ਇਹ ਕਹਿੰਦੇ ਹਨ, ਘਰ ਸੱਚ, ਪਰਮੇਸ਼ਰ ਦਾ ਘਰ, ਆਤਮਾ ਦਾ ਘਰ ਸਰੀਰ ਹੀ ਹੈ, ਹੋਰ ਇੱਟਾਂ ਪੱਥਰਾਂ ਵਾਲਾ ਨਹੀਂ। ਘਰ ਸੱਚ, ਮੰਦਰ ਸੱਚ, ਤਨ ਸੱਚ, ਮਨ ਸੱਚ, ਜਨ ਸੱਚ, ਰਾਗ ਰੰਗ ਸੱਚ, ਹੰਗ ਬ੍ਰਹਮ ਸੱਚ। ਇੱਕ ਗੱਲ ਆ ਉਹ ਜਿਹੜੀ ਦੱਸਦੇ ਹਨ, ਉਹ ਜਿਹੜਾ ਚੇਤੇ ਰੱਖਣਾ, ਪਾਰ ਬ੍ਰਹਮ ਭੁੱਲਣਾ ਸਦਾ ਅਸੱਤ। ਜਿਹੜਾ ਪਾਰ ਬ੍ਰਹਮ ਨੂੰ ਭੁੱਲਦਾ, ਉਹ ਉਹੀ ਅਸੱਤ ਹੈ, ਬਾਕੀ ਚੀਜ਼ ਸਾਰੀ ਸੱਤ ਹੈ। ਦਾਸ ਇੱਥੇ ਸਮਾਪਤੀ ਕਰਦਾ ਹੈ। ਦਾਸ ਬਾਣੀ ਪੜ੍ਹਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਵੱਧ ਘੱਟ ਕਰਦੇ ਜਾਂਦੇ ਆ। ਦਾਸ ਹਰ ਸੰਗਤ ਪਾਸੋਂ ਤੇ ਸਾਹਿਬ ਦੇ ਚਰਨਾਂ ਵਿੱਚੋਂ ਮਾਫੀ ਵੀ ਮੰਗਦਾ ਹੈ। ਔਰ ਦਾਸ ਪੰਜ ਜੈਕਾਰੇ ਲਾਏਗਾ, ਦਾਸ ਦੇ ਨਾਲ ਸਾਰੇ ਸੰਗਤ ਜੈਕਾਰਿਆਂ ਦਾ ਸਾਥ ਦੇਵੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ।